ਕੀ ਕਦੇ ਸੋਚਿਆ ਹੈ ਕਿ ਪੂਰੇ ਦੇ ਪੂਰੇ ਪਿੰਡ ਵੀ ਗਾਇਬ ਹੋ ਸਕਦੇ ਨੇ? ਮੇਰਾ ਮਤਲਬ, ਨਕਸ਼ਿਆਂ ਤੇ ਤਾਂ ਉਹ ਅੱਜ ਵੀ ਹਨ, ਪਰ ਉੱਥੇ ਹੁਣ ਕੋਈ ਨਹੀਂ ਰਹਿੰਦਾ। ਇਹ ਕਹਾਣੀ ਹੈ ਇੰਗਲੈਂਡ ਦੇ ਉਹਨਾਂ ਗੁਆਚੇ ਹੋਏ ਪਿੰਡਾਂ ਦੀ, ਜਿਨ੍ਹਾਂ ਨੂੰ ਜੰਗ ਨੇ ਹਮੇਸ਼ਾ ਲਈ ਖਾਮੋਸ਼ ਕਰ ਦਿੱਤਾ। ਆਓ ਅੱਜ ਇਹਨਾਂ ਦੀ ਦਾਸਤਾਨ ਨੂੰ ਜਾਣੀਏ।
ਸੋਚ ਕੇ ਹੀ ਅਜੀਬ ਲੱਗਦਾ ਹੈ, ਹੈ ਨਾ? ਇੱਕ ਵਸਦਾ ਰਸਦਾ ਪਿੰਡ, ਜਿੱਥੇ ਪਤਾ ਨਹੀਂ ਕਿੰਨੀਆਂ ਪੀੜ੍ਹੀਆਂ ਨੇ ਜਨਮ ਲਿਆ ਹੋਵੇ, ਉਹ ਇੱਕਦਮ ਕਿਵੇਂ ਉੱਜੜ ਸਕਦਾ ਹੈ? ਵੈਲ, ਇਸ ਸਵਾਲ ਦਾ ਜਵਾਬ ਇੱਕ ਬਹੁਤ ਹੀ ਦੁਖਦਾਈ ਇਤਿਹਾਸ ਦੇ ਪੰਨਿਆਂ ਵਿੱਚ ਲੁਕਿਆ ਹੋਇਆ ਹੈ।
ਜ਼ਰਾ ਸੋਚੋ, ਇੱਕ ਸੁੰਨਸਾਨ ਸੜਕ ਤੇ ਸਫ਼ਰ ਸ਼ੁਰੂ ਹੁੰਦਾ ਹੈ। ਆਲੇ ਦੁਆਲੇ ਫੌਜ ਦੀਆਂ ਚੇਤਾਵਨੀਆਂ ਵਾਲੇ ਬੋਰਡ ਲੱਗੇ ਨੇ ਤੇ ਕਿਤੇ-ਕਿਤੇ ਜੰਗ ਦੇ ਮੈਦਾਨ 'ਚੋਂ ਬਚੇ ਟੈਂਕਾਂ ਦੇ ਢਾਂਚੇ ਪਏ ਨੇ। ਇਹੀ ਰਸਤਾ ਸਾਨੂੰ ਲੈ ਕੇ ਜਾਂਦਾ ਹੈ ਇੰਗਲੈਂਡ ਦੇ ਇੱਕ ਭੂਤੀਆ ਪਿੰਡ ਇੰਬ੍ਹ ਵੱਲ, ਜਿੱਥੇ ਹਵਾ ਵਿੱਚ ਵੀ ਇੱਕ ਅਜੀਬ ਜਿਹੀ ਚੁੱਪੀ ਹੈ।
ਪਤਾ ਹੈ, ਇੰਬ੍ਹ ਦੀ ਸਭ ਤੋਂ ਵੱਡੀ ਖਾਸੀਅਤ ਹੀ ਉਸ ਦਾ ਸਭ ਤੋਂ ਵੱਡਾ ਸਰਾਪ ਬਣ ਗਈ। ਇਹ ਪਿੰਡ ਹਰ ਪਾਸਿਓਂ ਮੀਲਾਂ ਤੱਕ ਦੁਨੀਆ ਤੋਂ ਕੱਟਿਆ ਹੋਇਆ ਸੀ, ਬਿਲਕੁਲ ਅਲੱਗ-ਥਲੱਗ, ਤੇ ਇਸੇ ਇਕਾਂਤ ਨੇ ਫੌਜ ਦਾ ਧਿਆਨ ਖਿੱਚਿਆ, ਜਿਨ੍ਹਾਂ ਨੂੰ ਜੰਗੀ ਅਭਿਆਸ ਲਈ ਇੱਕ ਆਦਰਸ਼ ਜਗ੍ਹਾ ਚਾਹੀਦੀ ਸੀ।
ਭਾਗ 1, ਜੰਗ ਲਈ ਇੱਕ ਕੁਰਬਾਨੀ। ਤਾਂ ਆਓ ਪਿੱਛੇ ਚੱਲਦੇ ਹਾਂ ਸਮੇਂ ਵਿੱਚ, ਦੇਖਦੇ ਹਾਂ ਕਿ ਇਹ ਸਭ ਸ਼ੁਰੂ ਕਿਵੇਂ ਹੋਇਆ, ਜਦੋਂ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਇੱਕ ਅਜਿਹੀ ਕੁਰਬਾਨੀ ਦੇਣ ਲਈ ਕਿਹਾ ਗਿਆ ਜਿਸ ਨੇ ਉਹਨਾਂ ਦੀ ਜ਼ਿੰਦਗੀ ਹਮੇਸ਼ਾ ਲਈ ਬਦਲ ਦਿੱਤੀ।
ਉਹ ਦੌਰ ਸੀ ਦੂਜੇ ਵਿਸ਼ਵ ਯੁੱਧ ਦਾ। ਅਮਰੀਕੀ ਫੌਜੀਆਂ ਦੀ ਟ੍ਰੇਨਿੰਗ ਲਈ ਜ਼ਮੀਨ ਦੀ ਲੋੜ ਸੀ। ਇਸੇ ਲਈ ਇੰਬ੍ਹ ਅਤੇ ਤਾਇਨ੍ਹਮ ਨਾਂ ਦੇ ਦੋ ਪਿੰਡਾਂ ਦੇ ਵਸਨੀਕਾਂ ਨੂੰ ਹੁਕਮ ਦਿੱਤਾ ਗਿਆ ਕਿ ਉਹ ਆਪਣੇ ਘਰ ਖਾਲੀ ਕਰ ਦੇਣ ਤੇ ਉਹਨਾਂ ਨੂੰ ਇੱਕ ਵਾਅਦਾ ਕੀਤਾ ਗਿਆ ਸੀ, ਜੰਗ ਖਤਮ ਹੁੰਦਿਆਂ ਹੀ ਉਹ ਵਾਪਸ ਆ ਸਕਣਗੇ।
ਇਹ ਖਬਰ ਸੁਣ ਕੇ ਲੋਕਾਂ ਤੇ ਕੀ ਬੀਤੀ ਹੋਵੇਗੀ, ਇਸ ਦਾ ਅੰਦਾਜ਼ਾ ਲਗਾਉਣਾ ਵੀ ਔਖਾ ਹੈ। ਕੁਝ ਲੋਕਾਂ ਨੇ ਤਾਂ ਦੇਸ਼ ਲਈ ਇਸ ਨੂੰ ਇੱਕ ਜ਼ਰੂਰੀ ਕੁਰਬਾਨੀ ਮੰਨ ਲਿਆ, ਪਰ ਬਹੁਤਿਆਂ ਲਈ ਆਪਣੀਆਂ ਜੜ੍ਹਾਂ ਤੋਂ ਵੱਖ ਹੋਣਾ ਅਸਹਿ ਸੀ। ਕਿਹਾ ਜਾਂਦਾ ਹੈ ਕਿ ਪਿੰਡ ਦਾ ਇੱਕ ਲੋਹਾਰ ਐਲਬਰਟ ਨੈਸ਼ ਇਹ ਸਦਮਾ ਸਹਿ ਨਾ ਸਕਿਆ ਤੇ ਕੁਝ ਹਫ਼ਤਿਆਂ ਵਿੱਚ ਹੀ ਉਸ ਦੀ ਮੌਤ ਹੋ ਗਈ। ਜਾਂਦੇ ਜਾਂਦੇ ਤਾਇਨ੍ਹਮ ਪਿੰਡ ਦੇ ਲੋਕਾਂ ਨੇ ਆਪਣੇ ਚਰਚ ਦੇ ਦਰਵਾਜ਼ੇ ਤੇ ਇਹ ਨੋਟ ਛੱਡਿਆ। ਇਹ ਸਿਰਫ ਕੁਝ ਸ਼ਬਦ ਨਹੀਂ ਸਨ, ਇਹ ਉਹਨਾਂ ਦੀ ਉਮੀਦ ਸੀ, ਉਹਨਾਂ ਦਾ ਵਿਸ਼ਵਾਸ ਸੀ ਕਿ ਉਹ ਜਲਦੀ ਹੀ ਆਪਣੇ ਘਰਾਂ ਨੂੰ ਪਰਤਣਗੇ।
ਭਾਗ 2, ਇੱਕ ਟੁੱਟਿਆ ਵਾਅਦਾ। ਪਰ ਕੀ ਉਹ ਵਾਅਦਾ ਨਿਭਾਇਆ ਗਿਆ? ਕੀ ਉਹ ਲੋਕ ਕਦੇ ਵਾਪਸ ਆ ਸਕੇ? ਚਲੋ ਦੇਖਦੇ ਹਾਂ ਕਿ ਜੰਗ ਤੋਂ ਬਾਅਦ ਕੀ ਹੋਇਆ।
ਜੰਗ ਤਾਂ ਖਤਮ ਹੋ ਗਈ, ਪਰ ਪਿੰਡ ਵਾਲਿਆਂ ਦੀ ਉਡੀਕ ਖਤਮ ਨਹੀਂ ਹੋਈ, ਸਗੋਂ ਉਹਨਾਂ ਦੀਆਂ ਉਮੀਦਾਂ ਹੀ ਖਤਮ ਹੋ ਗਈਆਂ। ਸਰਕਾਰ ਨੇ ਸਾਫ਼ ਕਹਿ ਦਿੱਤਾ ਕਿ ਫੌਜ ਨੂੰ ਇਹ ਜ਼ਮੀਨਾਂ ਪੱਕੇ ਤੌਰ ਤੇ ਚਾਹੀਦੀਆਂ ਨੇ ਤੇ ਉਹ ਲੋਕ ਕਦੇ ਵੀ ਵਾਪਸ ਨਹੀਂ ਆ ਸਕਣਗੇ। ਇਹ ਇੱਕ ਬਹੁਤ ਵੱਡਾ ਧੋਖਾ ਸੀ। ਪਰ ਪਿੰਡ ਦੇ ਲੋਕਾਂ ਨੇ ਇੰਨੀ ਛੇਤੀ ਹਾਰ ਨਹੀਂ ਮੰਨੀ। ਉਹ ਲੜੇ, ਉਹਨਾਂ ਨੇ ਮੁਹਿੰਮਾਂ ਚਲਾਈਆਂ, ਇੱਥੋਂ ਤੱਕ ਕਿ ਇਹ ਮਾਮਲਾ ਸੰਸਦ ਵਿੱਚ ਵੀ ਗੂੰਜਿਆ। ਪਰ ਸਰਕਾਰ ਦਾ ਕਹਿਣਾ ਸੀ ਕਿ ਅਸਲੀ ਗੋਲੀ ਬਾਰੂਦ ਨਾਲ ਅਭਿਆਸ ਕਰਨ ਲਈ ਇਹੀ ਜਗ੍ਹਾ ਸਹੀ ਹੈ ਤੇ ਉਹ ਆਪਣੇ ਫੈਸਲੇ ਤੇ ਕਾਇਮ ਰਹੇ।
ਭਾਗ 3, ਸੈਲਾਨੀਆਂ ਲਈ ਖੁੱਲ੍ਹੇ ਦਰਵਾਜ਼ੇ। ਤਾਂ ਫਿਰ ਅੱਜ ਇਹਨਾਂ ਪਿੰਡਾਂ ਦਾ ਕੀ ਹਾਲ ਹੈ? ਜਿੱਥੋਂ ਵਸਨੀਕਾਂ ਨੂੰ ਕੱਢ ਦਿੱਤਾ ਗਿਆ ਸੀ, ਉੱਥੇ ਹੁਣ ਕੌਣ ਜਾਂਦਾ ਹੈ?
ਅੱਜ ਜਿੱਥੇ ਕਦੇ ਬੱਚਿਆਂ ਦੇ ਹਾਸੇ ਗੂੰਜਦੇ ਸਨ, ਉੱਥੇ ਗੋਲੀਆਂ ਦੀ ਆਵਾਜ਼ ਗੂੰਜਦੀ ਹੈ।
ਇੰਬ੍ਹ ਤੇ ਤਾਇਨ੍ਹਮ ਦੋਵੇਂ ਹੀ ਫੌਜ ਦੇ ਫਾਇਰਿੰਗ ਰੇਂਜ ਬਣ ਚੁੱਕੇ ਨੇ। ਇਹਨਾਂ ਦਾ ਕੋਈ ਪੋਸਟਲ ਕੋਡ ਨਹੀਂ, ਕੋਈ ਵਸਨੀਕ ਨਹੀਂ, ਬਸ ਖਾਮੋਸ਼ੀ ਹੈ ਤੇ ਫੌਜੀ ਅਭਿਆਸ।
ਸੋਚੋ, ਪੂਰੇ ਸਾਲ ਵਿੱਚੋਂ ਵੱਧ ਤੋਂ ਵੱਧ ਸਿਰਫ 50 ਦਿਨਾਂ ਲਈ ਇਹਨਾਂ ਥਾਵਾਂ ਦੇ ਦਰਵਾਜ਼ੇ ਆਮ ਲੋਕਾਂ ਲਈ ਖੁੱਲ੍ਹਦੇ ਹਨ, ਤੇ ਕਈ ਵਾਰ ਤਾਂ ਉਹ ਵੀ ਨਹੀਂ।
ਪਰ ਜਦੋਂ ਇਹ ਦਰਵਾਜ਼ੇ ਖੁੱਲ੍ਹਦੇ ਨੇ ਤਾਂ ਲੋਕਾਂ ਦਾ ਜਿਵੇਂ ਹੜ੍ਹ ਆ ਜਾਂਦਾ ਹੈ। ਅੰਕੜੇ ਦੇਖੋ, ਹੈਰਾਨ ਕਰਨ ਵਾਲੇ ਨੇ। ਹਰ ਸਾਲ ਹਜ਼ਾਰਾਂ ਲੱਖਾਂ ਲੋਕ ਇਹਨਾਂ ਉੱਜੜੀਆਂ ਥਾਵਾਂ ਨੂੰ ਦੇਖਣ ਆਉਂਦੇ ਨੇ, ਸ਼ਾਇਦ ਉਸ ਇਤਿਹਾਸ ਨੂੰ ਮਹਿਸੂਸ ਕਰਨ ਲਈ ਜੋ ਇੱਥੋਂ ਦੀਆਂ ਕੰਧਾਂ ਵਿੱਚ ਕੈਦ ਹੈ।
ਇਹ ਨਜ਼ਾਰਾ ਬਹੁਤ ਹੀ ਅਜੀਬ ਹੁੰਦਾ ਹੈ। ਇੰਬਸ ਦਿਵਸ ਵਰਗੇ ਮੌਕਿਆਂ ਤੇ ਇੱਕ ਪਾਸੇ ਉਜਾੜ ਤੇ ਖਾਮੋਸ਼ ਗਲੀਆਂ ਹੁੰਦੀਆਂ ਨੇ ਤੇ ਦੂਜੇ ਪਾਸੇ ਹਜ਼ਾਰਾਂ ਸੈਲਾਨੀਆਂ ਨਾਲ ਭਰੀਆਂ ਪੁਰਾਣੀਆਂ ਬੱਸਾਂ, ਜਿਵੇਂ ਇੱਕ ਉਜਾੜ ਪਿੰਡ ਵਿੱਚ ਮੇਲਾ ਲੱਗਿਆ ਹੋਵੇ।
ਭਾਗ 4, ਕੁਦਰਤ ਦੀ ਅਚਾਨਕ ਵਾਪਸੀ। ਪਰ ਇਸ ਸਾਰੀ ਕਹਾਣੀ ਦਾ ਇੱਕ ਹੋਰ ਪਹਿਲੂ ਵੀ ਹੈ, ਇੱਕ ਅਜਿਹਾ ਮੋੜ ਜਿਸ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਜਦੋਂ ਇਨਸਾਨਾਂ ਨੂੰ ਬਾਹਰ ਰੱਖਿਆ ਗਿਆ ਤਾਂ ਕੁਝ ਹੋਰ ਹੀ ਵਾਪਰਿਆ।
ਸੋਚੋ, ਇੱਕ ਅਜਿਹੀ ਥਾਂ ਜੋ ਜੰਗ ਦੀ ਤਿਆਰੀ, ਟੈਂਕਾਂ ਅਤੇ ਗੋਲੀਬਾਰੀ ਲਈ ਰੱਖੀ ਗਈ ਹੋਵੇ,
ਉਹੀ ਥਾਂ ਅਣਜਾਣੇ ਵਿੱਚ ਕੁਦਰਤ ਦਾ ਘਰ ਬਣ ਗਈ, ਕਿਉਂਕਿ ਇੱਥੇ ਕੋਈ ਖੇਤੀਬਾੜੀ ਨਹੀਂ, ਕੋਈ ਕੀਟਨਾਸ਼ਕ ਨਹੀਂ। ਇਸ ਲਈ ਦੁਰਲੱਭ ਜੰਗਲੀ ਫੁੱਲ, ਪੁਰਾਣੇ ਜੰਗਲ ਤੇ ਕਈ ਖਤਰੇ ਵਿੱਚ ਪਏ ਕੀੜੇ ਮਕੌੜੇ ਇੱਥੇ ਆਰਾਮ ਨਾਲ ਰਹਿ ਰਹੇ ਨੇ। ਇਹ ਕੁਦਰਤ ਲਈ ਇੱਕ ਸੁਰੱਖਿਅਤ ਪਨਾਹਗਾਹ ਬਣ ਗਈ ਹੈ।
ਇਸੇ ਨੂੰ ਕਹਿੰਦੇ ਨੇ ਹਾਦਸੇ ਵਸ ਵਿਕਸਿਤ ਹੋਇਆ ਬਾਗ। ਮਤਲਬ ਜਿੱਥੇ ਇਨਸਾਨਾਂ ਦਾ ਘਰ ਖੁੱਸਿਆ, ਉੱਥੇ ਕੁਦਰਤ ਨੂੰ ਇੱਕ ਨਵਾਂ ਘਰ ਮਿਲ ਗਿਆ। ਇੱਕ ਇਨਸਾਨੀ ਤਰਾਸਦੀ ਨੇ ਅਚਾਨਕ ਹੀ ਕੁਦਰਤ ਲਈ ਇੱਕ ਸਵਰਗ ਬਣਾ ਦਿੱਤਾ।
ਤਾਂ ਸਵਾਲ ਇਹ ਹੈ ਕਿ ਇੱਕ ਇਨਸਾਨੀ ਦੁਖਾਂਤ ਕੁਦਰਤ ਲਈ ਇੱਕ ਵਰਦਾਨ ਵੀ ਹੋ ਸਕਦਾ ਹੈ? ਇੰਗਲੈਂਡ ਦੇ ਇਹਨਾਂ ਗੁਆਚੇ ਹੋਏ ਪਿੰਡਾਂ ਦੀ ਕਹਾਣੀ ਸਾਨੂੰ ਇਸੇ ਗੁੰਝਲਦਾਰ ਸੋਚ ਵਿੱਚ ਛੱਡ ਜਾਂਦੀ ਹੈ, ਜਿੱਥੇ ਨੁਕਸਾਨ ਅਤੇ ਲਾਭ ਇੱਕ ਦੂਜੇ ਨਾਲ ਜੁੜੇ ਹੋਏ ਹਨ।